ਕਾਂਡ ਛੇ, ਲੋਕਾਂ ਵਿੱਚ। ਸਿਧਾਰਥ ਕਾਮਸਵਾਮੀ ਵਪਾਰੀ ਨੂੰ ਮਿਲਣ ਗਿਆ। ਅਮੀਰਾਨਾ ਘਰ ਅੰਦਰ ਲਿਜਾਇਆ ਗਿਆ। ਬਹੁਮੁੱਲੇ ਗਲੀਚਿਆਂ ਤੋਂ ਲੰਘਾ ਕੇ ਨੌਕਰ ਉਸ ਨੂੰ ਇੱਕ ਕਮਰੇ ਵਿੱਚ ਲੈ ਗਏ, ਜਿੱਥੇ ਉਸ ਨੇ ਬੈਠ ਕੇ ਮਾਲਕ ਦਾ ਇੰਤਜ਼ਾਰ ਕੀਤਾ। ਕਾਮਸਵਾਮੀ ਅੰਦਰ ਆਇਆ। ਉਹ ਪਤਲਾ, ਨਾਜ਼ੁਕ, ਜਿੰਦਾ-ਦਿਲ ਪੁਰਸ਼ ਸੀ। ਉਸ ਦੇ ਵਾਲ ਚਿੱਟੇ ਹੋ ਰਹੇ ਸਨ। ਅੱਖਾਂ ਚੰਚਲ ਤੇ ਦੂਰ ਅੰਦੇਸ਼ ਤੇ ਮੂੰਹ ਲਾਲਸੀ ਲੱਗਦਾ ਸੀ। ਮਾਲਕ ਤੇ ਮੁਲਾਕਾਤੀ ਮਿੱਤਰਤਾ ਭਾਵ ਨਾਲ ਇੱਕ ਦੂਜੇ ਨੂੰ ਮਿਲੇ। ਮੈਨੂੰ ਦੱਸਿਆ ਗਿਆ ਹੈ, ਵਪਾਰੀ ਨੇ ਕਹਿਣਾ ਸ਼ੁਰੂ ਕੀਤਾ, ਕਿ ਤੂੰ ਬ੍ਰਾਹਮਣ ਹੈ, ਵਿਦਵਾਨ ਹੈ, ਪਰ ਵਪਾਰੀ ਕੋਲ ਕੰਮ ਕਰਨਾ ਚਾਹੁੰਦਾ ਹੈ। ਹੇ ਬ੍ਰਾਹਮਣ, ਕੀ ਤੈਨੂੰ ਕੋਈ ਲੋੜ ਆ ਪਈ ਹੈ ਜੋ ਤੂੰ ਨੌਕਰੀ ਲੱਭਦਾ ਹੈ? ਨਹੀਂ, ਸਿਧਾਰਥ ਉੱਤਰ ਦਿੱਤਾ, ਮੈਨੂੰ ਕੋਈ ਲੋੜ ਨਹੀਂ ਆ ਪਈ ਤੇ ਨਾ ਮੈਂ ਕਦੇ ਲੋੜ ਵਿੱਚ ਰਿਹਾ ਹਾਂ। ਮੈਂ ਸਮਾਨਿਆਂ ਕੋਲੋਂ ਆਇਆ ਹਾਂ, ਜਿਨ੍ਹਾਂ ਨਾਲ ਮੈਂ ਬੜਾ ਚਿਰ ਰਿਹਾ ਹਾਂ। ਜੇ ਤੂੰ ਸਮਾਨਿਆਂ ਕੋਲੋਂ ਵੀ ਆਇਆ ਹੈ ਤਾਂ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਤੈਨੂੰ ਕਿਸੇ ਚੀਜ਼ ਦੀ ਲੋੜ ਨਹੀਂ? ਕੀ ਸਾਰੇ ਸਮਾਨਿਆਂ ਪਾਸ ਬਿਲਕੁਲ ਕੋਈ ਸੰਪਤੀ ਨਹੀਂ ਹੁੰਦੀ? ਮੇਰੇ ਪਾਸ ਕੋਈ ਸੰਪਤੀ ਨਹੀਂ, ਸਿਧਾਰਥ ਨੇ ਕਿਹਾ। ਜੇ ਤੁਹਾਡਾ ਇਹ ਮਤਲਬ ਹੈ ਤਾਂ ਮੈਂ ਠੀਕ ਬਿਨਾਂ ਕਿਸੇ ਸਰਮਾਏ ਦੇ ਹਾਂ, ਪਰ ਆਪਣੀ ਮਨ-ਮਰਜ਼ੀ ਨਾਲ। ਇਸ ਲਈ ਮੈਨੂੰ ਕੋਈ ਜ਼ਰੂਰਤ ਨਹੀਂ। ਪਰ ਜੇ ਤੇਰੇ ਪਾਸ ਕੋਈ ਸਰਮਾਇਆ ਨਹੀਂ ਤਾਂ ਤੂੰ ਕਿਸ ਤਰ੍ਹਾਂ ਜੀਵੇਂਗਾ? ਸ਼੍ਰੀਮਾਨ ਜੀ, ਮੈਂ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਮੈਂ ਤਿੰਨ ਕੁ ਵਰ੍ਹੇ ਆਪਣੇ ਕੋਲ ਕੁਝ ਨਹੀਂ ਰੱਖਿਆ ਤੇ ਨਾ ਹੀ ਕਦੇ ਸੋਚਿਆ ਹੈ ਕਿ ਕਾਹਦੇ 'ਤੇ ਜਿਉਣਾ ਚਾਹੀਦਾ ਹੈ। ਸੋ ਤੂੰ ਦੂਸਰਿਆਂ ਦੀਆਂ ਚੀਜ਼ਾਂ 'ਤੇ ਜਿਉਂਦਾ ਰਿਹਾ ਹੈ? ਦੇਖਣ ਨੂੰ, ਪਰ ਵਪਾਰੀ ਵੀ ਦੂਜਿਆਂ ਦੀ ਰਾਸ ਪੂੰਜੀ 'ਤੇ ਹੀ ਜਿਉਂਦਾ ਹੈ। ਠੀਕ ਕਿਹਾ ਹੈ, ਪਰ ਉਹ ਦੂਜਿਆਂ ਕੋਲੋਂ ਐਵੇਂ ਕੁਝ ਨਹੀਂ ਲੈਂਦਾ। ਉਹ ਵਟਾਂਦਰੇ ਵਿੱਚ ਵੱਖਰਾ ਦਿੰਦਾ ਹੈ। ਸਾਰੀਆਂ ਗੱਲਾਂ ਹੀ ਇੰਜ ਜਾਪਦੀਆਂ ਹਨ। ਹਰ ਕੋਈ ਦਿੰਦਾ ਹੈ, ਹਰ ਕੋਈ ਲੈਂਦਾ ਹੈ। ਜ਼ਿੰਦਗੀ ਹੀ ਇੰਜ ਹੈ। ਹਾਂ, ਪਰ ਜੇ ਤੇਰੇ ਪੱਲੇ ਕੁਝ ਨਹੀਂ ਤਾਂ ਤੂੰ ਕਿਸ ਤਰ੍ਹਾਂ ਦੇ ਸਕਦਾ ਹੈ? ਜੋ ਕੁਝ ਕਿਸੇ ਪਾਸ ਹੁੰਦਾ ਹੈ, ਉਹੀ ਹਰ ਕੋਈ ਦਿੰਦਾ ਹੈ। ਸਿਪਾਹੀ ਬਲ, ਵਪਾਰੀ ਸੌਦਾ, ਉਸਤਾਦ ਸਿੱਖਿਆ, ਜ਼ਿਮੀਂਦਾਰ ਚਾਵਲ ਤੇ ਮਾਛੀ ਮੱਛੀਆਂ ਦਿੰਦਾ ਹੈ। ਬਹੁਤ ਚੰਗਾ, ਤੇ ਤੂੰ ਕੀ ਦੇ ਸਕਦਾ ਹੈ? ਤੂੰ ਕੀ ਸਿੱਖਿਆ ਹੈ ਜੋ ਤੂੰ ਦੇ ਸਕਦਾ ਹੈ? ਮੈਂ ਮੈਂ ਵਿਚਾਰ ਕਰ ਸਕਦਾ ਹਾਂ, ਉਡੀਕ ਸਕਦਾ ਹਾਂ ਤੇ ਵਰਤ ਰੱਖ ਸਕਦਾ ਹਾਂ। ਬਸ ਇਹੋ ਕੁਝ? ਮੇਰਾ ਖਿਆਲ ਹੈ ਇਹੋ ਹੈ ਸਭ ਕੁਝ। ਤੇ ਇਹਨਾਂ ਦਾ ਲਾਭ ਕੀ ਹੈ? ਉਦਾਹਰਨ ਵਜੋਂ ਵਰਤ ਰੱਖਣੇ, ਇਸ ਵਿੱਚ ਕੀ ਚੰਗਾ ਹੈ?
ਸ਼੍ਰੀਮਾਨ ਜੀ, ਇਸ ਦਾ ਬਹੁ ਮੁੱਲ ਹੈ। ਜੇ ਆਦਮੀ ਪਾਸ ਕੁਝ ਖਾਣ ਨੂੰ ਨਹੀਂ ਤਾਂ ਸਭ ਨਾਲੋਂ ਸਿਆਣੀ ਗੱਲ ਜੋ ਉਹ ਕਰ ਸਕਦਾ ਹੈ, ਉਹ ਹੈ ਵਰਤ ਰੱਖਣਾ, ਭੁੱਖਾ ਰਹਿਣਾ। ਮਿਸਾਲ ਵਜੋਂ, ਜੇ ਸਿਧਾਰਥ ਨੇ ਫਾਕੇ ਕੱਟਣੇ ਨਾ ਸਿੱਖੇ ਹੁੰਦੇ ਤਾਂ ਉਸ ਨੂੰ ਅੱਜ ਹੀ ਕੋਈ ਨਾ ਕੋਈ ਕੰਮ ਲੱਭਣਾ ਪੈਂਦਾ, ਭਾਵੇਂ ਤੁਸਾਡੇ ਕੋਲ ਜਾਂ ਕਿਧਰੇ ਹੋਰ ਥਾਂ, ਕਿਉਂਕਿ ਭੁੱਖ ਉਸ ਨੂੰ ਉੱਧਰ ਧੱਕ ਦਿੰਦੀ। ਪਰ ਜਿਹਾ ਹੁਣ ਹੈ, ਸਿਧਾਰਥ ਸ਼ਾਂਤੀ ਨਾਲ ਉਡੀਕ ਸਕਦਾ ਹੈ। ਉਹ ਬੇਸਬਰਾ ਨਹੀਂ, ਉਹ ਲੋੜਵੰਦਾ ਨਹੀਂ, ਉਹ ਕਾਫ਼ੀ ਲੰਮੇ ਸਮੇਂ ਲਈ ਭੁੱਖ ਨੂੰ ਟਾਲ ਇਸ 'ਤੇ ਹੱਸ ਸਕਦਾ ਹੈ। ਇਸ ਲਈ ਵਰਤ ਰੱਖਣੇ ਚੰਗੇ ਹਨ, ਸ਼੍ਰੀਮਾਨ ਜੀ। ਤੂੰ ਠੀਕ ਹੈ ਸਮਾਨਾ, ਜ਼ਰਾ ਕੁ ਠਹਿਰੋ। ਕਾਮਸਵਾਮੀ ਬਾਹਰ ਗਿਆ ਤੇ ਵਾਪਸ ਇੱਕ ਚਿੱਠਾ ਆਪਣੇ ਪ੍ਰਾਹੁਣੇ ਨੂੰ ਪਕੜਾਇਆ ਤੇ ਪੁੱਛਿਆ, ਕੀ ਤੂੰ ਇਹ ਪੜ੍ਹ ਸਕਦਾ ਹੈ? ਸਿਧਾਰਥ ਨੇ ਚਿੱਠੇ ਨੂੰ ਦੇਖਿਆ, ਜਿਸ 'ਤੇ ਸੌਦੇ ਦੀ ਲਿਖਤ-ਪੜ੍ਹਤ ਕੀਤੀ ਹੋਈ ਸੀ, ਤੇ ਉਸ ਦਾ ਮਜ਼ਮੂਨ ਪੜ੍ਹਨਾ ਸ਼ੁਰੂ ਕੀਤਾ। ਬਹੁਤ ਖੂਬ, ਕਾਮਸਵਾਮੀ ਨੇ ਕਿਹਾ, ਤੇ ਕੀ ਤੂੰ ਮੇਰੇ ਲਈ ਇਸ ਕਾਗਜ਼ 'ਤੇ ਕੁਝ ਲਿਖੇਂਗਾ? ਉਸ ਨੇ ਉਸ ਨੂੰ ਕਾਗਜ਼ ਤੇ ਕਲਮ ਦਿੱਤੀ। ਸਿਧਾਰਥ ਨੇ ਕੁਝ ਲਿਖਿਆ ਤੇ ਕਾਗਜ਼ ਮੋੜ। ਕਾਮਸਵਾਮੀ ਨੇ ਪੜ੍ਹਿਆ, ਲਿਖਣਾ ਚੰਗਾ ਹੈ, ਸੋਚਣਾ ਉਸ ਤੋਂ ਵਧੇਰੇ ਚੰਗਾ, ਚਤੁਰਤਾ ਚੰਗੀ ਹੈ, ਧੀਰਜ ਉਸ ਤੋਂ ਵਧੇਰੇ ਚੰਗਾ ਹੈ। ਤੂੰ ਬਹੁਤ ਚੰਗਾ ਲਿਖਦਾ ਹੈ, ਵਪਾਰੀ ਨੇ ਸਲੌਤਾ ਕਰਦੇ ਕਿਹਾ। ਅਸੀਂ ਹੋਰ ਅਜੇ ਹੋਰ ਬਹੁਤ ਵਿਚਾਰਨਾ ਹੈ, ਪਰ ਅੱਜ ਮੈਂ ਤੈਨੂੰ ਆਪਣਾ ਪ੍ਰਾਹੁਣਾ ਬਣਨ ਤੇ ਆਪਣੇ ਘਰ ਰਹਿਣ ਦਾ ਸੱਦਾ ਦਿੰਦਾ ਹਾਂ। ਸਿਧਾਰਥ ਨੇ ਧੰਨਵਾਦ ਸਹਿਤ ਸਵੀਕਾਰ ਕੀਤਾ ਤੇ ਉਸ ਸੁਦਾਗਰ ਦੇ ਘਰ ਰਹਿਣ ਲੱਗਾ। ਕੱਪੜੇ ਤੇ ਜੁੱਤੀਆਂ ਉਸ ਲਈ ਲਿਆ ਦਿੱਤੀਆਂ ਗਈਆਂ। ਇੱਕ ਨੌਕਰ ਰੋਜ਼ ਉਸ ਦਾ ਗੁਸਲ ਲਗਾਉਂਦਾ, ਦੋ ਵੇਲੇ ਸ਼ਾਨਦਾਰ ਭੋਜਨ ਪਰੋਸਿਆ ਜਾਂਦਾ, ਪਰ ਸਿਧਾਰਥ ਇੱਕ ਡੰਗ ਹੀ ਖਾਂਦਾ ਸੀ। ਨਾ ਹੀ ਉਸ ਮਾਸ ਖਾਧਾ ਤੇ ਨਾ ਸ਼ਰਾਬ ਪੀਤੀ। ਕਾਮਸਵਾਮੀ ਨੇ ਉਸ ਨਾਲ ਆਪਣੇ ਵਪਾਰ ਸੰਬੰਧੀ ਗੱਲਬਾਤ ਕੀਤੀ, ਉਸ ਨੂੰ ਮਾਲ, ਗੋਦਾਮ ਤੇ ਲੇਖਾ-ਪੱਤਾ ਦਿਖਾਇਆ। ਸਿਧਾਰਥ ਨੇ ਬੜੀਆਂ ਨਵੀਆਂ ਗੱਲਾਂ ਸਿੱਖੀਆਂ। ਉਹ ਸੁਣਦਾ ਵਧੇਰੇ ਤੇ ਬੋਲਦਾ ਘੱਟ ਸੀ। ਕਮਲਾ ਦੇ ਸ਼ਬਦ ਯਾਦ ਕਰਦਿਆਂ ਉਹ ਕਦੇ ਵਪਾਰੀ ਦੀ ਖੁਸ਼ਾਮਦ ਨਹੀਂ ਸੀ ਕੀਤੀ, ਸਗੋਂ ਉਸ ਨੂੰ ਆਪਣੇ ਤੁਲ ਤੇ ਉਸ ਤੋਂ ਚੰਗਾ ਵਰਤਾਓ ਕਰਨ 'ਤੇ ਮਜਬੂਰ ਕਰ ਦਿੰਦਾ। ਕਾਮਸਵਾਮੀ ਆਪਣਾ ਕੰਮ ਬੜੇ ਧਿਆਨ ਤੇ ਬਹੁਤ ਵੇਰ-ਜੋਸ਼ ਨਾਲ ਕਰਦਾ ਸੀ, ਪਰ ਸਿਧਾਰਥ ਇਹ ਸਭ ਕੁਝ ਨੂੰ ਇੱਕ ਖੇਡ ਸਮਝਦਾ ਸੀ। ਉਸ ਨੇ ਵਪਾਰ ਦੇ ਸਾਰੇ ਨਿਯਮ ਚੰਗੀ ਤਰ੍ਹਾਂ ਸਿੱਖਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਸ ਨੇ ਆਪਣੇ ਮਨ ਨੂੰ ਅਲਿਪਤ ਰੱਖਿਆ। ਉਸ ਨੂੰ ਕਾਮਸਵਾਮੀ ਦੇ ਘਰ ਰਹਿੰਦਿਆਂ ਬਹੁਤਾ ਸਮਾਂ ਨਹੀਂ ਸੀ ਹੋਇਆ ਅਤੇ ਉਹ ਮਾਲਕ ਦੇ ਕੰਮਕਾਜ ਵਿੱਚ ਹਿੱਸਾ ਲੈ ਰਿਹਾ ਸੀ। ਪਰੰਤੂ ਰੋਜ਼ ਜਿਸ ਸਮੇਂ ਸੁੰਦਰੀ ਕਮਲਾ ਸੱਦਦੀ, ਉਹ ਸੋਹਣੇ ਕੱਪੜੇ ਤੇ ਚੰਗੀ ਜੁੱਤੀ ਪਾ ਕੇ ਉਸ ਕੋਲ ਜਾਂਦਾ ਤੇ ਛੇਤੀ ਹੀ ਉਹ ਉਸ ਲਈ ਤੋਹਫ਼ੇ ਵੀ ਲਿਜਾਣ ਲੱਗ ਪਿਆ। ਉਸ ਨੇ ਉਸ ਦੇ ਸਮਝਦਾਰ ਲਾਲ ਬੁੱਲ੍ਹਾਂ ਤੋਂ ਬਹੁਤ ਕੁਝ ਸਿੱਖਿਆ। ਉਸ ਦੇ ਨਰਮ ਤੇ ਕੋਮਲ ਹੱਥਾਂ ਨੇ ਉਸ ਨੂੰ ਬਹੁਤ ਕੁਝ ਪੜ੍ਹਾਇਆ।
ਉਸ ਨੂੰ, ਜੋ ਪਿਆਰ ਦੀ ਦੁਨੀਆਂ ਵਿੱਚ ਅਜੇ ਬੱਚਾ ਹੀ ਸੀ ਤੇ ਅੰਨ੍ਹੇਵਾਹ ਬਿਨਾਂ ਤਸੱਲੀ ਦੇ ਇਸ ਦੀ ਤਹਿ ਤੱਕ ਚੁੱਭੀ ਮਾਰਨ ਲਈ ਝੁਕਾਉ ਰੱਖਦਾ ਸੀ, ਕਮਲਾ ਨੇ ਪੜ੍ਹਾਇਆ ਕਿ ਕੋਈ ਵੀ ਖੁਸ਼ੀ ਦਿੱਤੇ ਬਿਨਾਂ ਖੁਸ਼ੀ ਪ੍ਰਾਪਤ ਨਹੀਂ ਕਰ ਸਕਦਾ। ਜੋ ਇਸ ਨੂੰ ਸਮਝ ਸਕਦਾ ਹੈ, ਉਸ ਲਈ ਹਰ ਹਰਕਤ, ਹਰ ਲਾਡ-ਚਾਅ, ਹਰ ਛੋਹ, ਹਰ ਤੱਕਣੀ ਤੇ ਸਰੀਰ ਦੇ ਹਰ ਅੰਗ ਵਿੱਚ ਭੇਦ ਹੈ ਜੋ ਉਸ ਨੂੰ ਆਨੰਦ ਦੇ ਸਕਦਾ ਹੈ। ਉਸ ਨੇ ਇਹ ਵੀ ਪੜ੍ਹਾਇਆ ਜੋ ਪ੍ਰੇਮੀਆਂ ਨੂੰ ਪ੍ਰੇਮ ਕਰਨ ਪਿੱਛੋਂ ਇੱਕ ਦੂਜੇ ਦੀ ਸ਼ਲਾਘਾ ਕੀਤੇ ਬਿਨਾਂ ਵਿਛੜਨਾ ਨਹੀਂ ਚਾਹੀਦਾ, ਤਾਂ ਕਿ ਤਸੱਲੀ ਜਾਂ ਵਿਛੋੜੇ ਦੇ ਖਿਆਲ ਨਾ ਆਉਣ, ਨਾ ਹੀ ਇੱਕ ਦੂਜੇ ਨੂੰ ਅਯੋਗ ਵਰਤੇ ਜਾਣ ਦਾ ਭਿਆਨਕ ਫੁਰਨਾ ਫੁਰੇ। ਉਸ ਨੇ ਚਤੁਰ, ਸੋਹਣੀ ਕੰਚਨੀ ਨਾਲ ਬੜਾ ਅਦਭੁਤ ਸਮਾਂ ਕੱਟਿਆ ਤੇ ਉਸ ਦਾ ਚੇਲਾ, ਉਸ ਦਾ ਪ੍ਰੇਮੀ ਤੇ ਉਸ ਦਾ ਮਿੱਤਰ ਬਣ ਗਿਆ। ਵਰਤਮਾਨ ਜੀਵਨੀ ਦਾ ਮੂਲ ਤੇ ਮਤਲਬ ਕਮਲਾ ਨਾਲ ਸੀ, ਕਾਮਸਵਾਮੀ ਦੇ ਵਿਹਾਰ ਨਾਲ ਨਹੀਂ ਸੀ। ਵਪਾਰੀ ਜ਼ਰੂਰੀ ਚਿੱਠੀਆਂ ਤੇ ਆਏ ਆਰਡਰ ਸਿਧਾਰਥ ਨੂੰ ਦੇ ਦਿੰਦਾ ਤੇ ਸਾਰੇ ਜ਼ਰੂਰੀ ਕੰਮਾਂ ਵਿੱਚ ਉਸ ਨਾਲ ਸਲਾਹ ਕਰ ਲੈਣ ਦਾ ਆਦੀ ਹੋ ਗਿਆ। ਪਰ ਉਸ ਨੇ ਛੇਤੀ ਭਾਂਪ ਲਿਆ ਕਿ ਸਿਧਾਰਥ ਚੌਲਾਂ ਤੇ ਉੱਨ, ਜਹਾਜ਼ਰਾਨੀ ਤੇ ਵਪਾਰ ਸੰਬੰਧੀ ਘੱਟ ਹੀ ਸਮਝ ਰੱਖਦਾ ਸੀ, ਪਰ ਉਹ ਚੰਗਾ ਫੁਰਤੀਲਾ ਸੀ ਤੇ ਵਪਾਰੀ ਨਾਲੋਂ ਸ਼ਾਂਤੀ ਤੇ ਮਨ ਦੀ ਇਕਾਗਰਤਾ ਵਿੱਚ, ਸੁਣਨ ਦੇ ਹੁਨਰ ਵਿੱਚ ਤੇ ਓਪਰੇ ਲੋਕਾਂ 'ਤੇ ਚੰਗਾ ਪ੍ਰਭਾਵ ਪਾਉਣ ਦੀ ਵਿਲੱਖਣ ਕਲਾ ਵਿੱਚ ਬਹੁਤ ਅੱਗੇ ਸੀ। ਇਹ ਬ੍ਰਾਹਮਣ, ਉਸ ਨੇ ਆਪਣੇ ਦੋਸਤ ਨੂੰ ਕਿਹਾ, ਪੂਰਾ ਵਪਾਰੀ ਨਹੀਂ ਹੈ ਤੇ ਨਾ ਹੀ ਕਦੇ ਬਣੇਗਾ। ਇਸ ਦਾ ਵਪਾਰ ਵਿੱਚ ਕਦੇ ਦਿਲ ਖੁੱਭਦਾ ਹੀ ਨਹੀਂ, ਪਰ ਇਸ ਪਾਸ ਉਹਨਾਂ ਲੋਕਾਂ ਵਰਗਾ ਭੇਦ ਹੈ, ਸ਼ਕਤੀ ਹੈ, ਜਿਨ੍ਹਾਂ ਕੋਲ ਸਫਲਤਾ ਆਪ ਭੱਜੀ ਆਉਂਦੀ ਹੈ। ਭਾਵੇਂ ਇਹ ਚੰਗੇ ਗ੍ਰਹਿ ਹੇਠ ਪੈਦਾ ਹੋਣ ਕਰਕੇ ਹੈ ਜਾਂ ਜਾਦੂ-ਟੂਣਾ ਹੈ ਜਾਂ ਇਸ ਨੇ ਇਹ ਕੁਝ ਜ਼ਮਾਨਿਆਂ ਤੋਂ ਸਿੱਖਿਆ ਹੈ, ਉਹ ਹਮੇਸ਼ਾ ਵਪਾਰ ਨਾਲ ਖੇਡਦਾ ਲੱਗਦਾ ਹੈ। ਇਸ ਨੇ ਕਦੇ ਵੀ ਉਸ 'ਤੇ ਬਹੁਤਾ ਅਸਰ ਨਹੀਂ ਕੀਤਾ, ਕਦੇ ਕਾਬੂ ਨਹੀਂ ਪਾਉਂਦਾ, ਕਦੇ ਉਹ ਹਾਰ ਤੋਂ ਨਹੀਂ ਡਰਦਾ ਤੇ ਨਾ ਹੀ ਉਹ ਕਦੇ ਘਾਟੇ ਦੀ ਚਿੰਤਾ ਕਰਦਾ ਹੈ। ਉਸ ਦੇ ਦੋਸਤ ਨੇ ਵਪਾਰੀ ਨੂੰ ਮੱਤ ਦਿੱਤੀ, ਜਿਤਨਾ ਉਹ ਤੇਰਾ ਕੰਮ-ਕਾਜ ਕਰਦਾ ਹੈ, ਉਸ ਦੇ ਨਫ਼ੇ ਵਿੱਚੋਂ ਤੀਜਾ ਹਿੱਸਾ ਉਸ ਨੂੰ ਦੇ ਦਿੱਤਾ ਕਰ ਤੇ ਨਾਲ ਹੀ ਇਸੇ ਤਰ੍ਹਾਂ ਜੇ ਕੋਈ ਘਾਟਾ ਪਵੇ ਤਾਂ ਵੀ ਉਹ ਭਾਈਵਾਲ ਹੋਵੇ। ਇਸ ਤਰ੍ਹਾਂ ਉਹ ਵਧੇਰੇ ਦਿਲਚਸਪੀ ਲਏਗਾ। ਕਾਮਸਵਾਮੀ ਨੇ ਉਸ ਦੀ ਮੱਤ ਮੰਨ ਲਈ, ਪਰ ਸਿਧਾਰਥ ਨੂੰ ਇਸ ਨਾਲ ਕੋਈ ਵਾਸਤਾ ਨਹੀਂ ਸੀ ਜਾਪਦਾ। ਜੇ ਨਫ਼ਾ ਹੋ ਗਿਆ ਤਾਂ ਉਸ ਸ਼ਾਂਤੀਪੂਰਬਕ ਲੈ ਲਿਆ ਤੇ ਜੇ ਉਸ ਨੂੰ ਘਾਟਾ ਪੈ ਗਿਆ ਤਾਂ ਉਸ ਹੱਸ ਕੇ ਕਹਿ ਦਿੱਤਾ, ਓਹੋ, ਇਹ ਸੌਦਾ ਪੁੱਠਾ ਪੈ ਗਿਆ ਹੈ। ਸੱਚੀ ਗੱਲ ਤਾਂ ਇਹ ਸੀ ਕਿ ਵਪਾਰ ਸੰਬੰਧੀ ਬੇਪਰਵਾਹ ਜਾਪਦਾ ਸੀ। ਇੱਕ ਵੇਰ ਉਹ ਵੱਡੀ ਧਾਨ ਦੀ ਫਸਲ ਖਰੀਦਣ ਇੱਕ ਪਿੰਡ ਗਿਆ। ਜਦ ਉਹ ਉੱਥੇ ਪੁੱਜਾ, ਧਾਨ ਅੱਗੇ ਕਿਸੇ ਹੋਰ ਵਪਾਰੀ ਕੋਲ ਵਿਕ ਚੁੱਕਾ ਸੀ। ਪਰੰਤੂ ਸਿਧਾਰਥ ਕਈ ਦਿਨ ਉਸ ਪਿੰਡ ਵਿੱਚ ਟਿਕਿਆ ਰਿਹਾ, ਜ਼ਿਮੀਂਦਾਰਾਂ ਦਾ ਜੀਅ ਬਹਿਲਾਇਆ, ਬੱਚਿਆਂ ਨੂੰ ਪੈਸੇ ਦਿੱਤੇ, ਵਿਆਹ ਦੇਖਿਆ ਤੇ ਪੂਰੀ ਤਸੱਲੀ ਨਾਲ ਸਫ਼ਰ ਤੋਂ ਵਾਪਸ ਪਰਤਿਆ। ਕਾਮਸਵਾਮੀ ਨੇ ਉਸ ਨੂੰ ਤੁਰੰਤ ਨਾ ਮੁੜਨ, ਸਮਾਂ ਤੇ ਧਨ ਬਰਬਾਦ ਕਰਨ ਤੇ ਝਿੜਕੀ ਦਿੱਤੀ। ਸਿਧਾਰਥ ਨੇ ਕਿਹਾ, ਮੇਰੇ ਮਿੱਤਰ, ਬੁਰਾ ਭਲਾ ਨਹੀਂ ਕਹੋ।
ਝਾੜ ਝੰਬ ਨਾਲ ਕਦੇ ਕੁਝ ਨਹੀਂ ਬਣਿਆ। ਜੇ ਕੁਝ ਘਾਟਾ ਪੈ ਗਿਆ ਹੈ ਤਾਂ ਮੈਂ ਘਾਟਾ ਝੱਲ ਲਵਾਂਗਾ। ਮੇਰੀ ਇਸ ਸਫ਼ਰ ਨਾਲ ਬਹੁਤ ਸੰਤੁਸ਼ਟਤਾ ਹੋਈ ਹੈ। ਮੈਂ ਬਹੁਤ ਲੋਕਾਂ ਨਾਲ ਵਾਕਫੀ ਪਾ ਲਈ ਹੈ। ਇੱਕ ਬ੍ਰਾਹਮਣ ਦਾ ਮਿੱਤਰ ਬਣ ਗਿਆ ਹਾਂ। ਬੱਚੇ ਮੇਰੇ ਗੋਡਿਆਂ 'ਤੇ ਬੈਠੇ ਸਨ। ਜ਼ਿਮੀਂਦਾਰ ਮੈਨੂੰ ਆਪਣੇ ਖੇਤ ਦਿਖਾਏ। ਮੈਨੂੰ ਕਿਸੇ ਵੀ ਵਪਾਰੀ ਨਹੀਂ ਸਮਝਿਆ। ਠੀਕ ਹੈ, ਇਹ ਸਭ ਕੁਝ ਬੜਾ ਚੰਗਾ ਹੈ, ਕਾਮਸਵਾਮੀ ਨੇ ਝਿਜਕਦਿਆਂ ਕਿਹਾ, ਪਰ ਅਸਲੀ ਤੂੰ ਵਪਾਰ ਕਰਨ ਗਿਆ ਸੀ ਜਾਂ ਤੂੰ ਆਪਣੀ ਖੁਸ਼ੀ ਲਈ ਸੈਰ ਕਰ ਰਿਹਾ ਸੈਂ? ਬਿਲਕੁਲ, ਮੈਂ ਆਪਣੀ ਖੁਸ਼ੀ ਲਈ ਸਫ਼ਰ ਕੀਤਾ ਸੀ, ਸਿਧਾਰਥ ਹੱਸਿਆ। ਕਿਉਂ ਨਹੀਂ, ਮੈਂ ਨਵੇਂ ਲੋਕਾਂ ਤੇ ਨਵੀਂ ਥਾਂ ਦਾ ਵਾਕਫ ਹੋ ਗਿਆ ਹਾਂ। ਮੈਂ ਦੋਸਤੀ ਤੇ ਭਰੋਸੇ ਦੀ ਮੌਜ ਮਾਣੀ ਹੈ। ਹੁਣ ਜੇ ਮੈਂ ਕਾਮਸਵਾਮੀ ਹੁੰਦਾ ਤਾਂ ਮੈਨੂੰ ਤੁਰੰਤ ਇਹ ਦੇਖ ਕੇ ਮੈਂ ਕੁਝ ਖਰੀਦਣ ਤੋਂ ਅਸਮਰੱਥ ਹਾਂ ਤੇ ਸਮਾਂ ਤੇ ਧਨ ਐਵੇਂ ਨਸ਼ਟ ਜਾਣਗੇ, ਦੁੱਖ ਨਾਲ ਮੁੜ ਆਇਆ ਹੁੰਦਾ। ਪਰ ਮੈਂ ਚੰਗੇ ਦਿਨ ਉੱਥੇ ਲਾ ਆਇਆ ਹਾਂ। ਬਹੁਤ ਕੁਝ ਸਿੱਖਿਆ, ਬੜੀ ਖੁਸ਼ੀ ਮਾਣੀ। ਕਾਹਲਾ ਪੈ ਜਾਂ ਤੰਗ ਹੋ ਨਾ ਆਪਣਾ ਤੇ ਨਾ ਕਿਸੇ ਹੋਰ ਦਾ ਦਿਲ ਦੁਖਾਇਆ। ਸ਼ਾਇਦ ਹੋਰ ਪਛੇਤੀ ਫਸਲ ਖਰੀਦਣ ਜਾਂ ਕਿਸੇ ਹੋਰ ਕੰਮ ਫੇਰ ਜਦ ਉੱਥੇ ਗਿਆ ਤਾਂ ਮਿੱਤਰਤਾ ਭਾਵ ਵਾਲੇ ਲੋਕ ਮੈਨੂੰ ਜੀ ਆਇਆਂ ਕਹਿਣਗੇ ਤੇ ਮੈਂ ਖੁਸ਼ ਹੋਵਾਂਗਾ ਕਿ ਪਹਿਲੀ ਵਾਰ ਮੈਂ ਕਾਹਲੀ ਤੇ ਨਾਰਾਜ਼ਗੀ ਨਹੀਂ ਸੀ ਪ੍ਰਗਟਾਈ। ਹੋ ਗਈ ਸੋ ਹੋ ਗਈ, ਹੁਣ ਇਸ ਨੂੰ ਰਹਿਣ ਦੇਵੋ। ਮੇਰੇ ਮਿੱਤਰ, ਬੁਰਾ ਭਲਾ ਕਹਿ ਆਪਣਾ ਦਿਲ ਨਾ ਦੁਖਾਓ। ਜੇ ਅਜਿਹਾ ਦਿਨ ਆ ਜਾਏ ਜਦ ਤੁਸੀਂ ਸੋਚੋ ਕਿ ਸਿਧਾਰਥ ਹਾਨੀ ਪਹੁੰਚਾ ਰਿਹਾ ਹੈ, ਇੱਕ ਸ਼ਬਦ ਕਹਿ ਦੇਣਾ ਤੇ ਸਿਧਾਰਥ ਆਪਣੇ ਰਾਹ ਚਲਾ ਜਾਏਗਾ। ਉੱਥੋਂ ਤੱਕ ਤਾਂ ਅਸੀਂ ਚੰਗੇ ਮਿੱਤਰ ਬਣੇ ਰਹੀਏ। ਵਪਾਰੀ ਦੀਆਂ ਸਿਧਾਰਥ ਨੂੰ ਨਿਸ਼ਚੈ ਕਰਵਾਉਣ ਦੀਆਂ ਕੋਸ਼ਿਸ਼ਾਂ ਕਿ ਉਸ ਕਾਮਸਵਾਮੀ ਦੀ ਰੋਟੀ ਖਾਂਦਾ ਹੈ, ਵੀ ਨਿਸਫਲ ਰਹੀਆਂ। ਸਿਧਾਰਥ ਆਪ ਦੀ ਰੋਟੀ ਖਾਂਦਾ ਹੈ, ਇਸ ਤੋਂ ਛੁੱਟ ਹੋਰ ਸਾਰੇ ਦੂਸਰਿਆਂ ਦੀ ਰੋਟੀ ਖਾਂਦੇ ਹਨ, ਹਰ ਇੱਕ ਦੀ ਰੋਟੀ। ਕਾਮਸਵਾਮੀ ਨੂੰ ਬਹੁਤ ਪਰੇਸ਼ਾਨੀਆਂ ਸਨ, ਪਰ ਸਿਧਾਰਥ ਨੂੰ ਇਹਨਾਂ ਨਾਲ ਕੋਈ ਵਾਸਤਾ ਨਹੀਂ ਸੀ। ਜੇ ਕੋਈ ਸੌਦਾ ਟੁੱਟਣ ਦਾ ਡਰ ਹੁੰਦਾ, ਜੇ ਮਾਲ ਦੀ ਸਪੁਰਦਗੀ ਗਵਾਚ ਜਾਂਦੀ, ਜੇ ਕੋਈ ਸਾਮੀ ਪੈਸੇ ਮੋੜਨ ਜੋਗੀ ਨਾ ਜਾਪਦੀ, ਤਾਂ ਕਾਮਸਵਾਮੀ ਕਦੇ ਵੀ ਆਪਣੇ ਸਾਥੀ ਨੂੰ ਵਿਸ਼ਵਾਸ ਨਾ ਦਿਵਾ ਸਕਿਆ ਕਿ ਔਖੇ ਤੇ ਗੁੱਸੇ ਭਰੇ ਸ਼ਬਦ, ਮੱਥੇ 'ਤੇ ਤਿਉੜੀਆਂ ਪਾਉਣ ਤੇ ਨੀਂਦ ਹਰਾਮ ਕਰਨ ਨਾਲ ਕੁਝ ਸਵਰ ਜਾਂਦਾ ਹੈ। ਇੱਕ ਵੇਰ ਜਦ ਕਾਮਸਵਾਮੀ ਨੇ ਉਸ ਨੂੰ ਯਾਦ ਦਿਵਾਈ ਕਿ ਸਭ ਕੁਝ ਉਸ ਨੇ ਉਸ ਤੋਂ ਸਿੱਖਿਆ ਸੀ, ਤਾਂ ਉਸ ਉੱਤਰ ਦਿੱਤਾ, ਅਜਿਹੇ ਮਖੌਲ ਨਾ ਕਰੋ। ਮੈਂ ਤੁਸਾਂ ਤੋਂ ਸਿੱਖਿਆ ਹੈ ਕਿ ਮੱਛੀ ਦੀ ਇੱਕ ਟੋਕਰੀ ਦਾ ਕੀ ਮੁੱਲ ਹੈ ਤੇ ਰੁਪਈਏ ਉਧਾਰ ਦੇ ਕੇ ਕੋਈ ਕਿਤਨਾ ਸੂਦ ਲੈ ਸਕਦਾ ਹੈ। ਉਹ ਹੈ ਤੁਸਾਂ ਦਾ ਇਲਮ, ਪਰ ਕਿਸ ਤਰ੍ਹਾਂ ਸੋਚਣਾ ਹੈ ਮੈਂ ਤੁਸਾਂ ਤੋਂ ਨਹੀਂ ਸੀ ਸਿੱਖਿਆ। ਮੇਰੇ ਪਿਆਰੇ ਕਾਮਸਵਾਮੀ, ਇਹ ਚੰਗਾ ਹੁੰਦਾ ਜੇ ਉਹ ਤੁਸੀਂ ਮੇਰੇ ਤੋਂ ਸਿੱਖ ਲੈਂਦੇ। ਅਸਲ ਵਿੱਚ ਉਸ ਦਾ ਦਿਲ ਵਪਾਰ ਵਿੱਚ ਨਹੀਂ ਸੀ ਲੱਗਦਾ। ਕਮਲਾ ਲਈ ਧਨ ਲਿਆਉਣ ਲਈ ਇਹ ਫਲਦਾਇਕ ਸੀ ਤੇ ਇਹ ਕੰਮ ਲੋੜ ਨਾਲੋਂ ਵਧੇਰੇ ਹੀ ਲਿਆ ਦਿੰਦਾ ਸੀ। ਇਸ ਤੋਂ ਛੁੱਟ ਸਿਧਾਰਥ ਦੀ ਹਮਦਰਦੀ ਤੇ ਉਹਨਾਂ ਬਾਰੇ ਪਤਾ ਕਰਨ ਦਾ ਸ਼ੌਕ ਉਹਨਾਂ ਲੋਕਾਂ ਨਾਲ ਸੀ ਜਿਨ੍ਹਾਂ ਦੇ ਕੰਮਾਂ, ਔਖਾਂ, ਸੁੱਖਾਂ ਤੇ ਭੁੱਲਾਂ ਤੋਂ ਵਧੇਰੇ ਅਣਜਾਣ ਸੀ ਤੇ ਉਸ ਤੋਂ ਚੰਦਰਮਾ ਨਾਲੋਂ ਵੀ ਦੂਰ ਸਨ।
ਭਾਵੇਂ ਉਹ ਹਰ ਇੱਕ ਨਾਲ ਸੌਖੇ ਗੱਲਬਾਤ ਕਰ ਲੈਂਦਾ ਸੀ, ਹਰ ਇੱਕ ਨਾਲ ਰਹਿ ਲੈਂਦਾ ਸੀ, ਹਰ ਕੋਲੋਂ ਸਿੱਖ ਲੈਂਦਾ ਸੀ, ਪਰ ਉਹ ਇਸ ਗੱਲੋਂ ਬਹੁਤ ਚੇਤੰਨ ਸੀ ਕਿ ਕੁਝ ਹੋਰ ਜ਼ਰੂਰ ਚੀਜ਼ ਹੈ ਜੋ ਉਸ ਨੂੰ ਉਹਨਾਂ ਕੋਲੋਂ ਅੱਡਰਿਆਂ ਕਰਦੀ ਹੈ। ਇਸ ਗੱਲ ਕਰਕੇ ਸੀ ਕਿ ਉਹ ਸਮਾਨਾ ਰਿਹਾ ਹੈ। ਉਸ ਨੇ ਲੋਕਾਂ ਨੂੰ ਬੱਚਿਆਂ ਤੇ ਪਸ਼ੂਆਂ ਹਾਰ ਦੇਖਿਆ ਸੀ, ਜੋ ਦੋਨੋਂ ਪਿਆਰ ਤੇ ਘਿਰਣਾ ਵੀ ਕਰਦੇ ਹਨ। ਉਹ ਉਹਨਾਂ ਨੂੰ ਮਿਹਨਤ ਕਰਦਿਆਂ ਵੇਖਦਾ, ਉਹਨਾਂ ਨਾਲ ਔਖ ਝੱਲਦਿਆਂ ਵੇਖਦਾ ਤੇ ਉਹਨਾਂ ਗੱਲਾਂ ਲਈ ਬੁੱਢੇ ਹੁੰਦੇ ਦੇਖਦਾ ਜੋ ਉਸ ਨੂੰ ਇਸ ਕੀਮਤ ਯੋਗ ਨਹੀਂ ਸੀ ਲੱਗਦੀਆਂ। ਪੈਸਿਆਂ ਲਈ, ਛੋਟੀਆਂ ਖੁਸ਼ੀਆਂ ਤੇ ਮਾਮੂਲੀ ਵਡਿਆਈਆਂ ਲਈ। ਉਸ ਉਹਨਾਂ ਨੂੰ ਝਗੜਦੇ, ਗੁੱਸਾ ਗਿਲਾ ਕਰਦੇ ਤੇ ਇੱਕ ਦੂਜੇ ਦਾ ਦਿਲ ਦੁਖਾਂਦੇ ਵੇਖਿਆ। ਉਹਨਾਂ ਪੀੜਾਂ ਲਈ ਵਿਰਲਾਪ ਕਰਦੇ ਵੇਖਿਆ ਜਿਨ੍ਹਾਂ 'ਤੇ ਸਮਾਨਾ ਹੱਸ ਛੱਡਦਾ ਸੀ ਤੇ ਕੁਝ ਖੁੱਸਣ 'ਤੇ ਔਖੇ ਹੋ ਜਾਂਦੇ ਸਨ ਕਿ ਇੱਕ ਸਮਾਨੇ ਨੂੰ ਮਾਲੂਮ ਵੀ ਨਹੀਂ ਸੀ ਹੁੰਦਾ। ਲੋਕ ਜੋ ਕੁਝ ਵੀ ਉਸ ਲਈ ਲਿਆਉਂਦੇ, ਉਹ ਸਵੀਕਾਰ ਕਰ ਲੈਂਦਾ। ਵਪਾਰੀ ਜੋ ਕੱਪੜਾ ਵੇਚਣ ਆਉਂਦਾ ਜਾਂ ਰਿਣੀ ਜੋ ਕਰਜ਼ਾ ਮੰਗਦਾ ਸੀ, ਦੋਨਾਂ ਨੂੰ ਜੀ ਆਇਆਂ ਕਹਿੰਦਾ। ਮੰਗਤੇ ਦਾ ਜੋ ਘੰਟਾ ਭਰ ਆਪਣੀ ਗਰੀਬੀ ਦੀ ਰਾਮ ਕਹਾਣੀ ਸੁਣਾਉਣ ਲਈ ਠਹਿਰਦਾ ਤੇ ਅਜੇ ਵੀ ਇੱਕ ਸਮਾਨੇ ਜਿੰਨਾ ਗਰੀਬ ਨਹੀਂ ਸੀ ਹੁੰਦਾ, ਦਾ ਪੂਰਾ ਸਵਾਗਤ ਕਰਦਾ। ਇੱਕ ਅਮੀਰ ਪਰਦੇਸੀ ਸੁਦਾਗਰ ਨਾਲ, ਇੱਕ ਨੌਕਰ ਨਾਲੋਂ ਜੋ ਉਸ ਦੀ ਹਜਾਮਤ ਕਰਦਾ ਸੀ ਜਾਂ ਫੇਰੀ ਵਾਲਿਆਂ ਜਿਨ੍ਹਾਂ ਤੋਂ ਕੇਲਾ ਖਰੀਦਦਾ ਤੇ ਜੋ ਥੋੜ੍ਹਾ ਧੋਖਾ ਵੀ ਕਰ ਜਾਂਦੇ ਸੀ, ਵੱਖਰਾ ਵਰਤਾਓ ਨਾ ਕਰਦਾ। ਜੇ ਕਾਮਸਵਾਮੀ ਉਸ ਕੋਲ ਆ ਕੇ ਆਪਣੇ ਦੁੱਖੜੇ ਦੱਸਦਾ ਜਾਂ ਕਿਸੇ ਕਾਰੋਬਾਰ ਲਈ ਘੱਟ ਵੱਧ ਕਹਿ ਦਿੰਦਾ, ਉਹ ਬੜੀ ਸਾਵਧਾਨੀ ਤੇ ਸ਼ੌਕ ਨਾਲ ਸੁਣਦਾ, ਉਸ 'ਤੇ ਹੈਰਾਨ ਹੁੰਦਾ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਜਿੱਥੇ ਲੋੜ ਸਮਝਦਾ ਥੋੜ੍ਹੀ ਹਾਮੀ ਭਰਦਾ ਤੇ ਉਸ ਵੱਲੋਂ ਹਟ ਜਿਸ ਦੀ ਉਸ ਨੂੰ ਚਾਹੁੰਨਾ ਹੁੰਦੀ ਉਸ ਵੱਲ ਹੋ ਲੈਂਦਾ। ਬਹੁਤ ਲੋਕ ਉਸ ਕੋਲ ਆਉਂਦੇ, ਬਹੁਤ ਉਸ ਨਾਲ ਵਪਾਰ ਕਰਨ ਲਈ, ਬਹੁਤ ਉਸ ਨੂੰ ਧੋਖਾ ਦੇਣ, ਬਹੁਤ ਉਸ ਨੂੰ ਸੁਣਨ, ਬਹੁਤ ਉਸ ਦੀ ਹਮਦਰਦੀ ਜਿੱਤਣ, ਬਹੁਤ ਉਸ ਦੀ ਮੱਤ ਲੈਣ। ਉਹ ਸਲਾਹ ਮੱਤ ਦਿੰਦਾ, ਉਹ ਹਮਦਰਦੀ ਕਰਦਾ, ਉਹ ਤੋਹਫ਼ੇ ਦਿੰਦਾ, ਉਹ ਥੋੜ੍ਹਾ ਧੋਖਾ ਵੀ ਦੇ ਜਾਣ ਦਿੰਦਾ। ਇਸ ਤਰ੍ਹਾਂ ਖੇਡ ਨਾਲ, ਜਿਸ ਨਾਲ ਸਾਰੇ ਲੋਕ ਖੇਡਦੇ ਹਨ, ਇਸ ਤਰ੍ਹਾਂ ਸੋਚਦਾ ਰੁੱਝਦਾ ਰਹਿੰਦਾ, ਜਿਵੇਂ ਉਹ ਪਹਿਲੇ ਦੇਵਤਿਆਂ ਤੇ ਬ੍ਰਹਮ ਦੇ ਖ਼ਿਆਲਾਂ ਵਿੱਚ ਮਗਨ ਰਹਿੰਦਾ ਸੀ। ਕਦੇ-ਕਦੇ ਉਹ ਆਪਣੇ ਅੰਦਰ ਧੀਮੀ ਜਿਹੀ ਹਲੀਮ ਆਵਾਜ਼ ਸੁਣਦਾ, ਜੋ ਉਸ ਨੂੰ ਚੁੱਪਚਾਪ ਕੁਝ ਯਾਦ ਕਰਾਉਂਦੀ, ਚੁੱਪਚਾਪ ਸ਼ਿਕਾਇਤ ਕਰਦੀ, ਜੋ ਉਹ ਮਸਾਂ ਹੀ ਸੁਣ ਸਕਦਾ ਸੀ। ਫੇਰ ਉਸ ਨੇ ਇੱਕਦਮ ਸਾਫ਼ ਦੇਖਿਆ ਕਿ ਉਹ ਇੱਕ ਅਜੀਬ ਜ਼ਿੰਦਗੀ ਬਤੀਤ ਕਰ ਰਿਹਾ ਸੀ। ਉਹ ਬਹੁਤ ਗੱਲਾਂ ਕਰ ਰਿਹਾ ਸੀ ਜੋ ਇੱਕ ਖੇਡ ਹੀ ਸਨ। ਉਹ ਬੜਾ ਖੁਸ਼ ਸੀ ਤੇ ਕਦੇ ਪ੍ਰਸੰਨਤਾ ਅਨੁਭਵ ਕਰਦਾ ਸੀ, ਪਰ ਅਸਲੀ ਜ਼ਿੰਦਗੀ ਧਾਰਾ ਉਸ ਅੱਗੋਂ ਵਹਿ ਲੰਘ ਰਹੀ ਸੀ ਤੇ ਉਸ ਨੂੰ ਛੋਹ ਵੀ ਨਹੀਂ ਸੀ ਰਹੀ। ਜਿਸ ਤਰ੍ਹਾਂ ਖਿਡਾਰੀ ਗੇਂਦ ਨਾਲ ਖੇਡਦਾ ਹੈ, ਉਹ ਆਪਣੇ ਵਪਾਰ ਨਾਲ ਖੇਡਦਾ ਸੀ, ਆਸੇ-ਪਾਸੇ ਦੇ ਲੋਕਾਂ ਨਾਲ ਖੇਡਦਾ ਸੀ, ਉਹਨਾਂ ਨੂੰ ਧਿਆਨ ਨਾਲ ਵੇਖਦਾ ਸੀ, ਉਹਨਾਂ ਤੋਂ ਦਿਲ ਲੱਗੀ ਪ੍ਰਾਪਤ ਕਰਦਾ ਸੀ, ਪਰ ਦਿਲੋਂ ਆਪਣੀ ਅਸਲ ਆਦਤ ਅਨੁਸਾਰ ਉਹ ਸਭ ਕੁਝ 'ਚੋਂ ਅਲੋਪ ਰਹਿੰਦਾ ਸੀ।
ਉਸ ਦਾ ਅਸਲੀ ਆਪਾ ਕਿਧਰੇ ਹੋਰ ਥਾਂ ਭੌਂਦਾ ਫਿਰਦਾ, ਬਹੁਤ ਦੂਰ, ਅਦਿੱਖ ਦੂਰ ਤੱਕ ਭੌਂਦਾ ਤੇ ਉਸ ਦੀ ਵਰਤਮਾਨ ਜ਼ਿੰਦਗੀ ਨਾਲ ਕੋਈ ਵਾਸਤਾ ਨਾ ਰੱਖਦਾ। ਉਹ ਕਦੇ ਇਹਨਾਂ ਵਿਚਾਰਾਂ ਤੋਂ ਡਰਦਾ। ਉਹ ਚਾਹੁੰਦਾ ਸੀ ਕਿ ਸਰਗਰਮੀ ਨਾਲ ਉਹਨਾਂ ਦੇ ਬੱਚਿਆਂ ਵਾਂਗ ਨਿੱਤ ਦੇ ਕੰਮਾਂ ਵਿੱਚ ਭਾਈਵਾਲੀ ਪਾ ਸਕਦਾ। ਸੱਚੀਂ ਉਹਨਾਂ ਵਿੱਚ ਰਲ ਕੇ ਕੰਮ ਕਰ, ਮੌਜ ਕਰ ਤੇ ਇੱਕ ਨਿਰੇ ਤਮਾਸ਼ਬੀਨ ਦੀ ਥਾਂ ਉਹਨਾਂ ਦੀ ਜ਼ਿੰਦਗੀ ਜੀ ਸਕਦਾ। ਉਹ ਬਕਾਇਦਾ ਸੋਹਣੀ ਕਮਲਾ ਨੂੰ ਮਿਲਣ ਜਾਂਦਾ, ਕਿਸੇ ਹੋਰ ਚੀਜ਼ ਨਾਲੋਂ ਵਧੇਰੇ ਪਿਆਰ ਦੇ ਹੁਨਰ ਨੂੰ ਸਿੱਖਦਾ, ਜਿਸ ਵਿੱਚ ਲੈਣ-ਦੇਣ ਇੱਕਸਾਰ ਹੋ ਜਾਂਦੇ ਹਨ। ਉਹ ਉਸ ਨਾਲ ਗੱਲਾਂ ਕਰਦਾ, ਉਸ ਤੋਂ ਸਿੱਖਦਾ, ਉਸ ਨੂੰ ਸਲਾਹ-ਮੱਤ ਦਿੰਦਾ ਤੇ ਲੈਂਦਾ। ਕਮਲਾ ਨੇ ਉਸ ਨੂੰ ਗੋਵਿੰਦ, ਜਿਸ ਨੇ ਇੱਕ ਵੇਰ ਉਸ ਨੂੰ ਸਮਝਿਆ ਸੀ, ਨਾਲੋਂ ਵੀ ਵਧੇਰੇ ਜਾਂਚਿਆ। ਉਹ ਬਹੁਤ ਉਸ ਵਾਂਗ ਸੀ। ਇੱਕ ਵੇਰ ਉਸ ਨੇ ਕਮਲਾ ਨੂੰ ਕਿਹਾ, ਤੂੰ ਮੇਰੇ ਵਰਗੀ ਹੈਂ, ਤੂੰ ਦੂਜੇ ਲੋਕਾਂ ਤੋਂ ਨਿਆਰੀ ਹੈਂ, ਤੂੰ ਕਮਲਾ ਹੈਂ ਤੇ ਹੋਰ ਕੋਈ ਨਹੀਂ, ਅਤੇ ਤੇਰੇ ਅੰਦਰ ਹੀ ਸ਼ਾਂਤੀ ਤੇ ਪੂਜ ਅਸਥਾਨ ਹੈ, ਜਿੱਥੇ ਤੂੰ ਕਿਸੇ ਸਮੇਂ ਸਹਾਰਾ ਲੈ ਆਪਣੀ ਆਪ ਹੋ ਸਕਦੀ ਹੈਂ, ਜਿਸ ਤਰ੍ਹਾਂ ਮੈਂ ਹੋ ਸਕਦਾ ਹਾਂ। ਥੋੜ੍ਹੇ ਲੋਕਾਂ ਵਿੱਚ ਇਹੀ ਸਮਰੱਥਾ ਹੈ, ਭਾਵੇਂ ਹਰ ਕੋਈ ਇਹ ਸਮਰੱਥਾ ਪ੍ਰਾਪਤ ਕਰ ਸਕਦਾ ਹੈ। ਸਾਰੇ ਲੋਕ ਚਤੁਰ ਨਹੀਂ, ਕਮਲਾ ਕਿਹਾ। ਇਸ ਦਾ ਚਤੁਰਤਾ ਨਾਲ ਸੰਬੰਧ ਨਹੀਂ ਕਮਲਾ, ਸਿਧਾਰਥ ਨੇ ਕਿਹਾ। ਕਾਮਸਵਾਮੀ ਉਤਨਾ ਹੀ ਚਤੁਰ ਹੈ ਜਿਤਨਾ ਮੈਂ, ਪਰ ਉਸ ਪਾਸ ਪੂਜ ਸਥਾਨ ਨਹੀਂ। ਇਹ ਉਹਨਾਂ ਪਾਸ ਹੈ ਜੋ ਅਜੇ ਬਾਲ-ਬੁੱਧੀ ਰੱਖਦੇ ਹਨ। ਬਹੁਤ ਲੋਕ, ਕਮਲਾ, ਉਸ ਝੜਦੇ ਡਿੱਗਦੇ ਪੱਤੇ ਵਾਂਗ ਹਨ ਜੋ ਹਵਾ ਨਾਲ ਇੱਧਰ-ਉੱਧਰ ਭਟਕਦਾ ਤੇ ਮੁੜਦਾ ਹੈ, ਫਟਪਟਾਂਦਾ ਹੈ ਤੇ ਭੌਂ 'ਤੇ ਡਿੱਗ ਪੈਂਦਾ ਹੈ। ਪਰ ਥੋੜ੍ਹੇ ਹੋਰ ਉਹਨਾਂ ਤਾਰਿਆਂ ਵਾਂਗ ਹਨ ਜੋ ਨਿਯਤ ਕੀਤੇ ਰਾਹ 'ਤੇ ਤੁਰਦੇ ਹਨ। ਕੋਈ ਹਵਾ ਉਹਨਾਂ ਤੱਕ ਨਹੀਂ ਪੁੱਜਦੀ। ਉਹਨਾਂ ਦੇ ਆਪਣੇ ਅੰਦਰ ਹੀ ਪੰਧ ਤੇ ਪੰਧ ਦਿਖਾਊ ਦੋਨੋਂ ਹੁੰਦੇ ਹਨ। ਸਾਰੇ ਬੁੱਧੀਮਾਨ ਪੁਰਸ਼ਾਂ, ਜਿਨ੍ਹਾਂ ਵਿੱਚੋਂ ਬਹੁਤ ਨੂੰ ਮੈਂ ਜਾਣਦਾ ਹਾਂ, ਵਿੱਚੋਂ ਇੱਕ ਇਸ ਗੱਲ ਵਿੱਚ ਸੰਪੂਰਨ ਹੈ। ਮੈਂ ਉਸ ਨੂੰ ਕਦੇ ਨਹੀਂ ਭੁੱਲ ਸਕਦਾ। ਉਹ ਹੈ ਗੌਤਮ ਭਗਵਾਨ, ਜੋ ਇਹ ਸਿਧਾਂਤ ਪ੍ਰਚਾਰਦਾ ਹੈ। ਹਜ਼ਾਰਾਂ ਨੌਜਵਾਨ ਰੋਜ਼ ਉਸ ਦੇ ਉਪਦੇਸ਼ ਸੁਣਦੇ ਹਨ ਤੇ ਹਰ ਸਮੇਂ ਉਹਨਾਂ ਸਿੱਖਿਆਵਾਂ 'ਤੇ ਵਰਤੋਂ ਕਰਦੇ ਹਨ। ਪਰ ਉਹ ਸਾਰੇ ਝੜਦੇ ਪੱਤੇ ਹਨ। ਉਹਨਾਂ ਕੋਲ ਆਪਣੇ ਅੰਦਰ ਅਕਲ ਤੇ ਮੁਰਸ਼ਦ ਦੋਨੋਂ ਹੀ ਨਹੀਂ। ਕਮਲਾ ਨੇ ਉਸ ਵੱਲ ਤੱਕਿਆ ਤੇ ਮੁਸਕਰਾਈ। "ਤੂੰ ਫੇਰ ਉਸ ਬਾਰੇ ਗੱਲਾਂ ਕਰ ਰਿਹਾ ਹੈਂ," ਉਸ ਕਿਹਾ। "ਫੇਰ ਮੁੜ ਤੈਨੂੰ ਸਮਾਨਿਆਂ ਵਾਲੇ ਖ਼ਿਆਲ ਆ ਰਹੇ ਹਨ।" ਸਿਧਾਰਥ ਚੁੱਪ ਸੀ। ਉਹਨਾਂ ਫਿਰ ਪਿਆਰ ਦੀ ਖੇਡ ਖੇਡੀ, ਇੱਕ ਤੀਹ ਜਾਂ ਚਾਲੀ ਅੱਡਰੀਆਂ-ਅੱਡਰੀਆਂ ਖੇਡਾਂ ਵਿੱਚੋਂ ਜਿਹੜੀਆਂ ਕਮਲਾ ਨੂੰ ਆਉਂਦੀਆਂ ਸਨ। ਉਸ ਦਾ ਸਰੀਰ ਚੀਤੇ ਜਾਂ ਸ਼ਿਕਾਰੀ ਦੀ ਕਮਾਨ ਵਾਂਗ ਲਚਕਦਾਰ ਸੀ। ਜਿਸ ਨੇ ਵੀ ਉਸ ਪਾਸੋਂ ਪਿਆਰ ਦੇ ਸਬਕ ਲਏ, ਬਹੁਤ ਐਸ਼ ਤੇ ਬਹੁਤ ਭੇਦ ਸਿੱਖੇ। ਬਹੁਤ ਸਮਾਂ ਉਹ ਸਿਧਾਰਥ ਨਾਲ ਖੇਡਦੀ ਰਹੀ, ਉਸ ਨੂੰ ਚਿੜਾਉਂਦੀ ਸੀ, ਕਦੇ ਪਰ੍ਹੇ ਕਰਦੀ ਤੇ ਕਦੇ ਕਾਬੂ ਵਿੱਚ ਕਰ ਲੈਂਦੀ ਸੀ। ਜਿੱਤਦੀ ਤੇ ਆਪਣੀ ਕਾਬਲੀਅਤ 'ਤੇ ਖੁਸ਼ ਹੁੰਦੀ ਸੀ, ਜਿੰਨਾ ਚਿਰ ਉਹ ਜਿੱਤਿਆ ਨਹੀਂ ਸੀ ਗਿਆ ਤੇ ਥੱਕ ਟੁੱਟ ਕੇ ਉਸ ਪਾਸ ਲੇਟ ਨਹੀਂ ਸੀ ਗਿਆ।
ਨਰਤਕੀ ਉਸ ਉੱਤੇ ਝੁਕੀ ਤੇ ਬੜਾ ਚਿਰ ਉਸ ਦੇ ਚਿਹਰੇ ਵੱਲ ਵੇਖਦੀ ਰਹੀ, ਉਸ ਦੀਆਂ ਅੱਖਾਂ ਵਿੱਚ, ਜਿਨ੍ਹਾਂ ਵਿੱਚ ਥਕਾਵਟ ਦੀ ਝਲਕ ਸੀ। ਅੱਜ ਤੱਕ ਜਿਤਨੇ ਵੀ ਪ੍ਰੇਮੀ ਮੈਨੂੰ ਮਿਲੇ ਹਨ, ਤੂੰ ਉਹਨਾਂ ਸਾਰਿਆਂ ਤੋਂ ਚੰਗਾ ਹੈ, ਉਸ ਸੋਚ-ਸਾਚ ਕਿਹਾ। ਤੂੰ ਦੂਜਿਆਂ ਕੋਲੋਂ ਤਕੜਾ ਹੈਂ, ਵਧੇਰੇ ਲੋਚਦਾਰ, ਵਧੇਰੇ ਰਜ਼ਾਮੰਦ। ਤੂੰ ਮੇਰੀ ਕਲਾ ਨੂੰ ਚੰਗੀ ਤਰ੍ਹਾਂ ਸਿੱਖ ਲਿਆ ਹੈ, ਸਿਧਾਰਥ। ਕਿਸੇ ਦਿਨ ਜਦ ਮੈਂ ਵਡੇਰੀ ਹੋ ਜਾਵਾਂਗੀ, ਤੈਥੋਂ ਇੱਕ ਬੱਚਾ ਜਣਵਾਂਗੀ। ਤੇ ਫੇਰ ਵੀ, ਮੇਰੇ ਪਿਆਰੇ, ਤੂੰ ਸਮਾਨਾ ਹੀ ਰਿਹਾ ਹੈ। ਤੂੰ ਅਸਲੀ ਮੈਨੂੰ ਪਿਆਰ ਨਹੀਂ ਕਰਦਾ, ਤੂੰ ਕਿਸੇ ਨੂੰ ਵੀ ਪਿਆਰ ਨਹੀਂ ਕਰਦਾ। ਕੀ ਇਹ ਸੱਚ ਨਹੀਂ ਹੈ? ਹੋਵੇਗਾ, ਸਿਧਾਰਥ ਨੇ ਥੱਕਿਆਂ ਹੋਇਆਂ ਕਿਹਾ। ਮੈਂ ਵੀ ਤੇਰੇ ਵਰਗਾ ਹਾਂ। ਤੂੰ ਵੀ ਕਿਸੇ ਨੂੰ ਪਿਆਰ ਨਹੀਂ ਕਰ ਸਕਦੀ, ਨਹੀਂ ਤਾਂ ਤੂੰ ਕਿਸ ਤਰ੍ਹਾਂ ਪਿਆਰ ਦੀ ਇੱਕ ਕਲਾ ਦੇ ਤੌਰ 'ਤੇ ਵਰਤੋਂ ਕਰਦੀ? ਸ਼ਾਇਦ ਸਾਡੇ ਵਰਗੇ ਲੋਕ ਪਿਆਰ ਕਰ ਹੀ ਨਹੀਂ ਸਕਦੇ। ਆਮ ਲੋਕ ਪਿਆਰ ਕਰ ਸਕਦੇ ਹਨ। ਉਹ ਉਹਨਾਂ ਦੇ ਆਨੰਦ ਦਾ ਭੇਦ ਹੈ।